ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਇਸ ਟਾਈਮ ਆ ਚੰਡੀਗੜ੍ਹ, ਕਿਉਂਕਿ ਆਪਾਂ ਜਦੋਂ ਪਹਿਲਾਂ ਕਿਲ੍ਹੇ ਦਿਖਾਉਂਦੇ ਸੀ ਤੇ ਇੱਥੇ ਆਪਾਂ ਸਮਾਪਤੀ ਕੀਤੀ ਸੀ ਉਦੋਂ ਗੁਰਦੁਆਰਾ ਕੂਹਣੀ ਸਾਹਿਬ ਚੰਡੀਗੜ੍ਹ ਪੰਚਕੂਲੇ 'ਚ ਵੈਸੇ ਤਾਂ ਪੈਂਦਾ ਏ, ਤੇ ਇਸ ਕਰਕੇ ਆਪਾਂ ਹੁਣ ਫੇਰ ਜੋ ਤੁਹਾਨੂੰ ਅਗਲਾ ਸਫ਼ਰ ਹੈ ਫੇਰ ਇੱਥੋਂ ਹੀ ਜਾਰੀ ਕਰਾਂਗੇ। ਜੋ ਕਿਲ੍ਹੇ ਆ ਜਿੰਨੇ ਕੁ ਹੋ ਸਕੇ ਹੁਣ ਫੇਰ ਦਿਖਾਵਾਂਗੇ ਤੁਹਾਨੂੰ, ਤੇ ਜੁੜੇ ਰਹੋ। ਆਓ ਇੱਕ ਝਾਤੀ ਤੁਹਾਨੂੰ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾ ਦਈਏ। ਗੁਰਦੁਆਰਾ ਕੂਹਣੀ ਸਾਹਿਬ ਵੈਸੇ ਆਪਾਂ ਪਹਿਲਾਂ ਵੀ ਕਈ ਵਾਰੀ ਦਿਖਾਇਆ, ਤੁਹਾਨੂੰ ਦਰਸ਼ਨ ਕਰਾਏ ਆ ਕਈ ਆਪਾਂ ਨੇ ਵਲੋਗਾਂ ਦੇ ਵਿੱਚ, ਤੇ ਇਸ ਸਮੇਂ ਵੀ ਆਪਾਂ ਇਸ ਦੇ ਦਰਸ਼ਨ ਤੁਹਾਨੂੰ ਕਰਾਉਂਦੇ ਆ। ਕਿੱਡਾ ਸੋਹਣਾ ਜਿਹੜਾ ਇਸ ਗੁਰਦੁਆਰਾ ਸਾਹਿਬ ਦਾ ਵਿਊ, ਇੱਥੋਂ ਦੀ ਜਿਹੜੀ ਪਾਰਕਿੰਗ ਫੁਲਵਾੜੀ ਬਹੁਤ ਸੋਹਣੀ ਕੀਤੀ ਹੋਈ ਆ। ਤੇ ਹੁਣ ਆਪਾਂ ਇੱਥੇ ਚੱਲਾਂਗੇ, ਇੱਕ ਨੇੜੇ ਹੀ ਪਹਿਲਾਂ ਕਿਲ੍ਹਾ ਵਾ, ਉੱਥੋਂ ਦੇ ਦਰਸ਼ਨ ਕਰਾਉਂਦੇ ਹਾਂ। ਜਿਹੜੇ ਗੁਰਦੁਆਰਾ ਸਾਹਿਬ ਤੋਂ ਆਏ ਸੀ ਆਪਾਂ, ਇਸੇ ਪਿੰਡ ਮਨੀ ਮਾਜਰੇ ਦਾ ਹੀ ਗੁਰਦੁਆਰਾ ਸਾਹਿਬ ਸੀ, ਤੇ ਹੁਣ ਆ ਬਾਜ਼ਾਰ ਦੇ ਵਿੱਚੋਂ ਦੇ ਆਏ ਹਾਂ। ਤੇ ਆਹ ਸਾਹਮਣੇ ਦੇਖੋ ਗੁਰਦ ਕਿਲ੍ਹਾ ਜਿਹੜਾ ਮਨੀ ਮਾਜਰੇ ਦਾ। ਹੁਣ ਆਪਾਂ ਕਿਲ੍ਹੇ ਦੇ ਬਾਹਰ ਆ ਗਏ, ਕਿਲ੍ਹੇ ਦੇ ਅੰਦਰ ਵੀਡੀਓ ਬਣਾਉਣ ਨਹੀਂ ਦਿੰਦੇ, ਕਿਉਂਕਿ ਇਹਦਾ ਕਹਿੰਦੇ ਕੇਸ ਵੀ ਚੱਲਣ ਡਿਆ ਵਾ ਕਿਲ੍ਹੇ ਦਾ। ਇਹ ਜਿਹੜਾ ਕਿਲ੍ਹਾ ਫਰੀਦਕੋਟ ਦਾ ਰਾਜਾ ਜਿਹੜਾ ਸੀ ਉਹਦਾ ਬਣਾਇਆ ਹੋਇਆ ਸੀ ਇਹ, ਤੇ ਇਹਦਾ ਕੋਈ ਆਪਸੀ ਇਸ ਸਮੇਂ ਚੱਲਣ ਡਿਆ ਇਸ ਗੱਲ ਦਾ ਉਹ ਕੋਈ ਜਾਣਕਾਰੀ ਨਹੀਂ, ਇਸ ਕਰਕੇ ਆਪਾਂ ਬਾਹਰੋਂ ਹੀ ਤੁਹਾਨੂੰ ਕਿਲ੍ਹੇ ਦਾ ਲੁੱਕ ਦਿਖਾਉਂਦੇ ਆ। ਉਹ ਪਿੱਛੇ ਵੀ ਕਿਉਂਕਿ ਇਹ ਜਿਹੜੇ ਕਿਲ੍ਹੇ ਸਾਰੇ ਸਿੱਖ ਰਿਆਸਤ ਦੇ ਨਾਲ ਸੰਬੰਧਿਤ ਆ, ਤੇ ਥੋੜ੍ਹੀ ਜਾਣਕਾਰੀ ਉਹ ਪਤਾ ਲੱਗੀ ਆ, ਕਿਉਂਕਿ ਜਿਹੜਾ ਮਹਾਰਾਜਾ ਫਰੀਦਕੋਟ ਹੀ ਸੀ ਉਹਦੇ ਅੰਸ਼ ਵੰਸ਼ਾਂ ਨੇ ਹੁਣ ਕੇਸ ਕੀਤਾ ਤੇ ਜਿਹੜਾ ਇਹ ਕਿਲ੍ਹਾ ਵੀ ਸਾਨੂੰ ਮਿਲਣਾ ਚਾਹੀਦਾ, ਵੀ ਸਾਡੀ ਵਿਰਾਸਤ ਆ ਸਾਡੇ ਪੂਰਵਜਾਂ ਦੀ। ਇਸ ਕਰਕੇ ਕਿਲ੍ਹੇ ਦਾ ਤੁਹਾਨੂੰ ਇੱਧਰੋਂ ਹੀ ਪਾਸਾ ਦਿਖਾਉਂਦੇ ਆ ਸਾਰਾ ਹੀ। ਤੇ ਹੁਣ ਇੱਥੋਂ ਆਪਾਂ ਅੱਗੇ ਜਾਵਾਂਗੇ ਅਗਲੇ ਕਿਲ੍ਹਿਆਂ ਵੱਲ। ਆਪਾਂ ਇਸ ਟਾਈਮ ਪੰਚਕੂਲੇ ਦੇ ਏਰੀਏ 'ਚ, ਪਹਾੜੀ ਏਰੀਆ ਵਾ ਸਾਰਾ।
ਪਹਾੜਾਂ ਦੇ ਵਿੱਚ ਜਿਹੜੇ ਬਰਸਾਤੀ ਨਾਲੇ ਆ, ਜਿਹੜੇ ਅੱਗੇ ਘੱਗਰ ਨਦੀ ਦੇ ਵਿੱਚ ਮਿਲ ਕਰਕੇ ਫਿਰ ਹੜ੍ਹ ਲਿਆ ਦਿੰਦੇ ਆ ਇਹੋ ਜਿਹੇ। ਇੱਦਾਂ ਦੇ ਕਈ ਜਿਹੜੇ ਨਾਲੇ ਚੱਲਦੇ ਆ ਇੱਧਰ, ਕਿਉਂਕਿ ਪੰਚਕੂਲੇ ਦਾ ਏਰੀਆ ਹੋ ਗਿਆ, ਇਸੇ ਤਰ੍ਹਾਂ ਸ਼ਿਮਲਾ, ਜਿੰਨਾ ਏਰੀਆ ਇਹ ਸਾਰਾ ਘੱਗਰ ਦੇ ਵਿੱਚ ਪੈਂਦਾ ਵਾ ਪਾਣੀ। ਫਿਰ ਇਹ ਜਿਹੜਾ ਪਾਣੀ ਅੱਗੇ ਜਾ ਕਰਕੇ ਪੱਧਰੇ ਮੈਦਾਨਾਂ ਦੇ ਵਿੱਚ ਤਬਾਹੀ ਕਰਦਾ ਵਾ। ਅਤੇ ਇੱਥੋਂ ਅੱਗੇ ਹੀ ਆਪਾਂ ਥੋੜ੍ਹਾ ਜਿਹਾ ਜਾਵਾਂਗੇ, ਹੁਣ ਨੇੜੇ ਹੀ ਆ ਦਸ ਪੰਦਰਾਂ ਕਿਲੋਮੀਟਰ 'ਤੇ ਮੋਰਨੀ ਜਿਹੜਾ ਹਿੱਲ ਸਟੇਸ਼ਨ ਆ, ਕਿਉਂਕਿ ਹਰਿਆਣੇ ਦਾ ਇੱਕੋ ਹੀ ਜਿਹੜਾ ਦੇਖਣ ਵਾਲੀ ਜਗ੍ਹਾ ਵਾ ਪਹਾੜਾਂ ਦੀ, ਉਹ ਆ ਹੀ ਪੰਚਕੂਲੇ ਦਾ ਏਰੀਆ। ਅਤੇ ਬਾਕੀ ਪੰਜਾਬ ਦੇ ਏਰੀਏ 'ਤੇ ਬਹੁਤ ਆ, ਜਿੱਦਾਂ ਚੰਡੀਗੜ੍ਹ ਦੇ ਨੇੜੇ ਪੰਜੋਰ, ਹੋਰ ਅਨੰਦਪੁਰ ਸਾਹਿਬ, ਹੁਸ਼ਿਆਰਪੁਰ, ਪਠਾਨਕੋਟ, ਇੱਦਾਂ ਕਈ ਪਹਾੜੀ ਏਰੀਏ ਜਿਹੜੇ ਬਹੁਤ ਦੇਖਣ ਯੋਗ ਜਗ੍ਹਾ ਵਾ, ਸੋਹਣੀਆਂ ਜਗ੍ਹਾ। ਅਤੇ ਇਸ ਕਰਕੇ ਆਪਾਂ ਵੀ ਹੁਣ ਇੱਥੇ ਮੋਰਨੀ ਚੱਲਾਂਗੇ, ਉਹ ਤੋਂ ਅੱਗੇ ਆਪਾਂ ਜਾਵਾਂਗੇ, ਇੱਕ ਕਿਲ੍ਹਾ ਵਾ ਹੋਰ, ਉੱਥੋਂ ਵੀ ਦੇਖਾਂਗੇ ਕਿਲ੍ਹੇ ਨੂੰ। ਅਤੇ ਅੱਗੇ ਦੇਖੋ ਕਿੱਥੇ ਤੱਕ ਜਾਂਦੇ ਆ। ਅਤੇ ਆ ਜੀ ਮੋਰਨੀ ਹਿੱਲ, ਘਰ ਦੇਖ ਸਕਦੇ ਹੋ। ਤੇ ਮੌਸਮ ਦੇਖੋ ਕਿੱਡਾ ਸੋਹਣਾ ਧੁੰਦਲਾ ਮੌਸਮ ਹੋਇਆ ਵਾ, ਕਿਉਂਕਿ ਇਹ ਮੌਸ ਏਰੀਆ ਜਿਹੜਾ ਹਮੇਸ਼ਾ ਠੰਡਾ ਰਹਿੰਦਾ ਇੱਧਰ। ਉਹ ਹੇਠਾਂ ਸਾਹਮਣੇ ਆ ਘੱਗਰ ਦਰਿਆ, ਪਾਣੀ ਬਹੁਤ ਸਾਫ਼ ਹੈ ਇਹਦਾ, ਅੱਗੇ ਜਾ ਕੇ ਪਰ ਇਹ ਗੰਦਾ ਹੋ ਜਾਂਦਾ ਪਾਣੀ। ਹੋਰ ਤਾਲ ਦਿਖਾਉਂਦੇ ਆ ਤੁਹਾਨੂੰ ਅੱਜ, ਬਹੁਤ ਹੀ ਸੋਹਣਾ ਹੈ। ਇਹਦਾ ਨਾਮ ਆ ਪਰਮਾਤਮਾ ਕੁੰਜ। ਇਹਦੇ 'ਚ ਜਿਹੜੇ ਨਾਪੇ ਲੱਗੇ ਆ, ਜਿਹਨੂੰ ਕਮਲ ਵੀ ਕਹਿੰਦੇ ਆ, ਆਹ ਉੱਪਰ ਕਮਲ ਦੇ ਫੁੱਲ ਵੀ ਆ, ਚੰਗੀ ਤਰ੍ਹਾਂ ਦਿਖਾ ਦਈਏ ਤੁਹਾਨੂੰ। ਤੇ ਆਹ ਦੇਖੋ, ਆਹ ਕਮਲ ਦਾ ਫੁੱਲ ਕਿੱਡਾ ਸੋਹਣਾ ਇਹ ਤਾਲ, ਬੜੀ ਵਧੀਆ ਲੋਕੇਸ਼ਨ ਹੈ ਇਹ।
ਹਾਂਜੀ, ਆਹ ਦੇਖੋ ਨਦੀ, ਨਦੀ ਦਾ ਨਾਮ ਨਹੀਂ ਪਤਾ ਹੈਗਾ ਕਿਹੜੀ, ਐਵੇਂ ਚੱਲਣ ਦੀ ਹੈ, ਅੱਗੇ ਕਾਲੇ ਅੰਬ ਵਾਲੀ ਸਾਈਡ ਨੂੰ ਜਾਣ ਲੱਗੀ ਹੋਈ ਆ। ਇਹਦਾ ਪਾਣੀ ਦੇਖੋ ਕਿੰਨਾ ਸਾਫ਼, ਮੰਨ ਸਕਦੇ ਹੋ ਵੀ ਹਰਿਆਣੇ 'ਚ ਵੀ ਇੰਨਾ ਸਾਫ਼ ਪਾਣੀ ਚੱਲਦਾ ਹੋਊਗਾ, ਇੰਨਾ ਪਿਓਰ ਪਾਣੀ, ਚਿੱਟਾ ਪਾਣੀ ਦੇਖੋ ਥੱਲੇ ਤੱਕ ਐਨ ਕੱਲਾ ਕੱਲਾ ਦਿਖਦੀ ਹੈ ਚੀਜ਼, ਇੱਡਾ ਸਾਫ਼ ਪਾਣੀ ਉਹ ਵੀ ਹਰਿਆਣੇ ਦੇ ਵਿੱਚ, ਹਰਿਆਣੇ ਦੀਆਂ ਨਦੀਆਂ ਦੇ ਵਿੱਚ। ਤੇ ਇਹੀ ਪਾਣੀ ਜਿਹੜੇ ਅੱਗੇ ਜਾ ਕਰਕੇ ਧੁੰਦਲੇ ਹੋ ਜਾਂਦੇ ਆ, ਕਿਉਂਕਿ ਅੱਗੇ ਪਤਾ ਹੀ ਆ ਆਪਾਂ ਨੂੰ, ਇਹ ਕਾਲੇ ਅੰਬ ਤੋਂ ਸ਼ੁਰੂ ਹੋ ਜਾਂਦੇ ਆ ਫੈਕਟਰੀਆਂ, ਤੇ ਅੱਗੇ ਤੋਂ ਅੱਗੇ ਜਿਹੜਾ ਪਾਣੀ ਹੈ ਬਹੁਤ ਗੰਦਾ ਜਾਂਦਾ, ਪਰ ਪਿੱਛੇ ਪਾਣੀ ਇਹ ਦੇਖੋ ਕਿੱਡਾ ਸਾਫ਼ ਹੁੰਦਾ ਹੈ। ਹਾਂਜੀ, ਇੱਧਰ ਆਉਣ ਦਾ ਇਹੀ ਆਨੰਦ ਹੁੰਦਾ ਕਿ ਇੱਧਰ ਪਾਣੀ ਵੀ ਸਾਫ਼ ਮਿਲ ਜਾਂਦਾ, ਵਾਤਾਵਰਨ ਬਹੁਤ ਸਾਫ਼ ਹੁੰਦਾ ਤੇ ਕੁਦਰਤ ਤਾਂ ਉਹਦਾ ਆਨੰਦ ਹੀ ਵੱਖਰਾ ਹੁੰਦਾ ਕੁਦਰਤ ਨੂੰ ਦੇਖਣ ਦਾ। ਤੇ ਦੇਖੋ ਪਾਣੀ ਕੱਚ ਵਰਗੇ ਵਰਗਾ ਜਾਂ ਸ਼ੀਸ਼ੇ ਵਰਗਾ ਪਾਣੀ, ਐਨ ਸਾਫ਼ ਪਾਣੀ। ਤੇ ਆਪਾਂ ਹੁਣ ਪੁਲ ਟੱਪ ਕੇ ਅੱਗੇ ਨੂੰ ਜਾਵਾਂਗੇ।
ਬਾਂਦਰ, ਕਈ ਲੰਗੂਰ, ਕਈ ਦੂਜੇ ਵੀ ਆ।
ਲਓ ਜੀ, ਆਹ ਨਦੀ ਉਹੀ ਫੇਰ ਆ ਗਈ ਜਿਹੜੀ ਆਪਾਂ ਪਿੱਛੋਂ ਇਸ ਨਦੀ ਦੇ ਵਿੱਚ ਵੜੇ ਸੀ ਆਪਾਂ। ਇੱਥੇ ਆਣ ਕੇ ਦੋ ਨਦੀਆਂ ਫੇਰ ਜੁੜ ਗਈਆਂ, ਇੱਕ ਇੱਧਰੋਂ ਨਦੀ ਆਉਂਦੀ ਆ ਇੱਧਰੋਂ ਉਹ ਤੇ ਇੱਥੋਂ ਇਕੱਠੀਆਂ ਹੋ ਕੇ ਤੇ ਸਿੱਧੀਆਂ ਜਾਂਦੀਆਂ ਕਾਲਾ ਅੰਬ ਵਾਲੀ ਸਾਈਡ। ਇਹ ਜਿਹੜੀ ਅੱਗੇ ਮਾਰਕੰਡੇ ਦੇ ਵਿੱਚ ਹੀ ਪੈ ਜਾਂਦੀਆਂ ਵਾ। ਦੇਖੋ ਪਿੱਛੋਂ ਕਿੱਡੀਆਂ ਕਿੱਡੀਆਂ ਇਹ ਨਦੀਆਂ, ਇੱਧਰੋਂ ਵੀ ਪਾਣੀ ਮੀਂਹ ਦਾ ਕਿੰਨਾ ਆਉਂਦਾ ਹੋਊਗਾ ਤੇ ਇੱਧਰੋਂ ਵੀ ਜਿਹੜਾ ਪਾਣੀ, ਦੋ ਨਦੀਆਂ ਵਾ, ਕਿੰਨਾ ਪਾਣੀ ਇਹਨਾਂ ਨਦੀਆਂ ਦੇ ਵਿੱਚੋਂ ਦੀ ਆਉਂਦਾ ਹੋਊਗਾ। ਇਸੇ ਕਰਕੇ ਹੀ ਇਹ ਜਿਹੜਾ ਫਿਰ ਮਾਰਕੰਡਾ ਬਹੁਤ ਜ਼ਿਆਦਾ ਮਾਰ ਕਰਦਾ ਵਾ ਤੇ ਵਿੱਚੋਂ ਇੱਕ ਨਦੀ ਉਹਦੇ ਚੋਂ ਫਿਰ ਪਾੜਦੀ ਆ ਇੱਧਰ ਟਾਂਗਰੀ, ਤੇ ਟਾਂਗਰੀ ਪਾੜਦੀ ਆ ਤੇ ਉਹਦੇ ਵਿੱਚੋਂ ਫੇਰ ਅੱਗੇ ਸਾਰੀਆਂ ਇਹ ਘੱਗਰ ਦਰਿਆ ਦੇ ਵਿੱਚ ਫਿਰ ਮਿਲ ਜਾਂਦੀਆਂ, ਜਿਹਦੇ ਕਰਕੇ ਫਿਰ ਘੱਗਰ ਦਰਿਆ ਫਿਰ ਬਹੁਤਾ ਹੀ ਜ਼ਿਆਦਾ ਮਾਰ ਕਰਦਾ ਵਾ।
ਲਓ ਜੀ, ਆਪਾਂ ਖਿਚੜੀ ਵੀ ਖਾ ਲਈ ਤੇ ਇੱਧਰ ਮੀਂਹ ਵੀ ਪੈਣ ਲੱਗ ਗਿਆ। ਦੇਖੋ ਕਿੰਨਾ ਕੁ ਸਮਾਂ ਮੌਸਮ ਇੱਦਾਂ ਹੀ ਰਹਿੰਦਾ। ਮੌਸਮ ਸਾਫ਼ ਹੁੰਦਾ ਤਾਂ ਅੱਗੇ ਚੱਲਦੇ ਹਾਂ। ਵੈਸੇ ਆਪਣੇ ਕੋਲ ਬਰਸਾਤੀ ਹੈ, ਮੀਂਹ ਤੋਂ ਬਚਣ ਵਾਸਤੇ ਸਾਰਾ ਕੁਝ ਹੈ, ਤੇ ਫਿਰ ਵੀ ਦੇਖ ਲੈਂਦੇ ਆ ਪੰਦਰਾਂ ਵੀਹ ਮਿੰਟ, ਜੇ ਜ਼ਿਆਦਾ ਸਮਾਂ ਪੈਂਦਾ ਰਿਹਾ ਮੀਂਹ ਫਿਰ ਆਪਾਂ ਆਪਣਾ ਪੂਰਾ ਤਿਆਰੀ ਕਰਕੇ ਫਿਰ ਅੱਗੇ ਨੂੰ ਚੱਲਾਂਗੇ। ਆਪਣਾ ਖੜ੍ਹਾ ਮੋਟਰਸਾਈਕਲ, ਮੋਟਰਸਾਈਕਲ 'ਤੇ ਆਪਣਾ ਪੂਰਾ ਸਮਾਨ। ਸੋ ਅੱਜ ਦੀ ਵੀਡੀਓ ਆਪਾਂ ਇੱਥੇ ਸਮਾਪਤ ਕਰਾਂਗੇ। ਆਪਾਂ ਪਹੁੰਚ ਗਏ ਹਾਂ ਆਪਣੇ ਟਿਕਾਣੇ ਤੇ, ਗੁਰੂ ਘਰ। ਆਪਾਂ ਕਮਰਾ ਮਿਲ ਗਿਆ ਵਧੀਆ ਤੇ ਹੁਣ ਰੈਸਟ ਕਰਾਂਗੇ ਤੇ ਕਿੱਥੇ ਪਹੁੰਚੇ ਹਾਂ ਇਹ ਆਪਾਂ ਅਗਲੀ ਵੀਡੀਓ 'ਚ ਤੁਹਾਨੂੰ ਦਿਖਾਵਾਂਗੇ, ਕਿਉਂਕਿ ਅਗਲੀ ਵੀਡੀਓ ਆਪਾਂ ਇੱਥੋਂ ਹੀ ਸ਼ੁਰੂਆਤ ਕਰਾਂਗੇ। ਸੋ ਇਸ ਕਰਕੇ ਆਪਣੇ ਚੈਨਲ ਨੂੰ ਜੋ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਤੇ ਨਾਲ ਹੀ ਆਪਣਾ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਸੋ ਧੰਨਵਾਦ, ਮਿਲਦੇ ਹਾਂ ਅਗਲੀ ਵੀਡੀਓ।